ਪਿੰਡ ਸੁਲਤਾਨਵਿੰਡ ਦੀ ਸਮੂਹ ਸੰਗਤ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾ ਕਰਨ ਲਈ ਇੱਕ ਖਾਸ ਉਪਰਾਲਾ ਕੀਤਾ ਗਿਆ। ਸੰਗਤ ਦੇ ਸੈਂਕੜੇ ਸੇਵਾਦਾਰ ਘੱਟ ਤੋਂ ਘੱਟ ਵੀਹ ਟਰੈਕਟਰਾਂ ਦੇ ਕਾਫਲੇ ਨਾਲ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਬਲਕੜੇ ਅਤੇ ਭਜ਼ੋਕੇ ਲਈ ਰਵਾਨਾ ਹੋਏ। ਉਹਨਾਂ ਦਾ ਮੁੱਖ ਉਦੇਸ਼ ਹੈ ਹੜ੍ਹ ਕਾਰਨ ਖਰਾਬ ਹੋਏ ਖੇਤਾਂ ਦੀ ਸਫਾਈ, ਜੁਤਾਈ ਅਤੇ ਬਿਜਾਈ ਕਰਨਾ, ਤਾਂ ਜੋ ਪ੍ਰਭਾਵਿਤ ਕਿਸਾਨਾਂ ਨੂੰ ਮੁੜ ਖੇਤੀ ਨਾਲ ਜੋੜਿਆ ਜਾ ਸਕੇ। ਇਸ ਸੇਵਾ ਯਤਨ ਵਿੱਚ ਕੋਈ ਵੀ ਵਿਅਕਤੀ ਨਹੀਂ, ਸਗੋਂ ਪੂਰਾ ਪਿੰਡ ਸੁਲਤਾਨਵਿੰਡ ਅਤੇ ਲਾਗੇ ਦੀਆਂ ਕਈ ਪੱਤੀਆਂ, ਕਲੋਨੀਆਂ ਤੇ ਪਿੰਡਾਂ ਦੀ ਸੰਗਤ ਸ਼ਾਮਲ ਹੈ। ਸੰਗਤਾਂ ਨੇ ਆਪਸੀ ਸਹਿਯੋਗ ਨਾਲ ਦੋ ਪਿੰਡਾਂ ਨੂੰ ਗੋਦ ਲੈਣ ਦਾ ਫੈਸਲਾ ਕੀਤਾ ਹੈ, ਜਿੱਥੇ ਲਗਭਗ ਦੋ ਸੌ ਤੋਂ ਤਿੰਨ ਸੌ ਕਿੱਲੇ ਜ਼ਮੀਨ ਦੀ ਖੇਤੀ ਮੁੜ ਕਰਵਾਈ ਜਾਵੇਗੀ।
ਜੀ, ਆ ਕਿਹੜਾ ਪਿੰਡ ਹੈ ਜੀ? ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਦਦ ਲਈ ਜਾ ਰਹੇ ਹੋ, ਕਿੰਨੇ ਟਰੈਕਟਰ ਜਾ ਰਹੇ ਨੇ ਔਰ ਕਿਹੜੇ ਪਿੰਡ ਵੱਲੋਂ ਸੇਵਾ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਪਿੰਡ ਸੁਲਤਾਨਵਿੰਡ ਦੀ ਜਿਹੜੀ ਸੰਗਤ ਆ, ਇਹਨਾਂ ਦੋ ਪਿੰਡ ਗੋਦ ਲਏ ਸੀ, ਇੱਕ ਨਿਸ਼ਾਨਾ ਬਣਾਇਆ ਸੀ ਤੇ ਇੱਕ ਪਿੰਡ ਇੱਕ ਨਿਸ਼ਾਨ ਵੀ ਇੱਕ ਨਿਸ਼ਾਨ ਸਾਹਿਬ ਥੱਲੇ ਜਿਹੜਾ ਇਕੱਠੇ ਹੋਣ ਵਾਸਤੇ ਜਿਹੜਾ ਮੈਸੇਜ ਦਿੱਤਾ ਗਿਆ ਸੀ। ਇਹ ਪਿੰਡ ਦੋ ਜਿਹੜੇ ਗੋਦ ਲਏ ਪਿੰਡ ਸੁਲਤਾਨਵਿੰਡ ਨੇ, ਇੱਕ ਬੱਲੜ ਕੇ ਇੱਕ ਭੋਜੋਗੇ। ਉਹ ਪੱਟੀ ਲੱਗ ਗਿਆ ਪਿੰਡ ਤਰਨਤਾਰਨ ਜ਼ਿਲ੍ਹੇ ਦਾ ਪਿੰਡ ਆ। ਦੋਵੇਂ ਪਿੰਡ ਜਿਹੜੇ ਇਹ ਕੋਟਬੁੱਢੇ ਦੇ ਨਾਲ ਹੀ ਆ ਪਿੰਡ ਜੀ, ਫਿਰੋਜ਼ਪੁਰ ਪੁਲ ਦੇ ਨਾਲ। ਇਹ ਐਲਾਨ ਕੀਤਾ ਸੀ ਪਿੰਡ ਵੱਲੋਂ ਕਿ ਜਿਹੜਾ ਵੀ ਖਾਦ ਤੇ ਜਿਹੜਾ ਤੇਲ ਆ, ਇਹ ਆਪ ਖੜ ਕੇ ਜਿਹੜਾ ਇਹ ਬਿਜਾਈ ਕੀਤੀ ਜਾਊਗੀ। ਇਹ ਪਿੰਡ ਵੱਲੋਂ ਐਲਾਨ ਤੇ ਪਿੰਡ ਦੇ ਇਲਾਕਾ ਜਿੰਨੀਆਂ ਵੀ ਪੱਤੀਆਂ ਇੱਥੇ ਸਾਡੇ ਪਿੰਡ ਦੀਆਂ ਜਾਂ ਲਾਗੇ ਚਾਗੇ ਕਲੋਨੀਆਂ ਜਾਂ ਲਾਗੇ ਚਾਗੇ ਦੀ ਸੰਗਤ ਜਿੰਨੀ ਵੀ ਜਾਂ ਬਾਹਰ ਵਾਲੇ ਵੀਰ ਜਿੰਨੇ ਵੀ, ਉਹਨਾਂ ਹਲੂਣਾ ਮਾਰ ਕੇ ਸਾਨੂੰ ਉਠਾਇਆ ਤੇ ਕਿਹਾ ਵੀ ਨਾਲ ਚੱਲੋ ਜ਼ਰੂਰ, ਉਹਨਾਂ ਜਿਹੜੇ ਹੜ੍ਹ ਪੀੜਤ ਆ ਵੀਰ, ਉਹਨਾਂ ਦੀ ਜਾ ਕੇ ਮਦਦ ਜ਼ਰੂਰ ਕਰੋ। ਇਸ ਕਰਕੇ ਅੱਜ ਘੱਟ ਤੋਂ ਘੱਟ ਜੀ ਟਰੈਕਟਰ ਸਾਡੇ ਵੀਹ ਤੋਂ ਪੰਦਰਾਂ ਤੋਂ ਵੀਹ ਟਰੈਕਟਰ ਸਾਡੇ ਜਿਹੜੇ ਇਹ ਅੱਜ ਚੱਲੇ ਕਾਫਲੇ 'ਚ। ਕੁਝ ਗੱਡੀਆਂ ਪੰਜ ਚਾਰ ਚੱਲੀਆਂ, ਕੁਝ ਟੈਂਕਰ ਆ ਜੀ ਤੇਲ ਵਾਲਾ ਨਾਲ ਉਹ ਚੱਲਿਆ। ਉਹ ਬਾਬਿਆਂ ਕੋਲ ਲਿਆ ਸੀ ਜੀ ਖਾਲੀ ਅਸੀਂ ਟੈਂਕਰ ਆਪਣਾ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਸੰਤ, ਉਹਨਾਂ ਮਹਾਂਪੁਰਸ਼ਾਂ ਕੋਲ ਲਿਆ ਸੀ ਆਪਾਂ ਖਾਲੀ ਟੈਂਕ ਲਿਆ ਸੀ ਤੇ ਉਹਦੇ 'ਚ ਫਿਰ ਸੰਗਤ ਨੇ ਜਿਹੜੇ ਸੇਵਾ ਹਰਤੇਜ ਹਸਪਤਾਲ ਵਾਲਿਆਂ ਲੱਖ ਰੁਪਏ ਦੀ ਜਿਹੜੀ ਸੇਵਾ ਕੀਤੀ, ਇੱਕ ਡਾਕਖਾਨੇ ਵਾਲੇ ਵੀਰ ਉਹਨਾਂ ਸੱਠ ਹਜ਼ਾਰ ਦੀ ਸੱਠ ਹਜ਼ਾਰ ਦੀ ਸੇਵਾ ਕੀਤੀ ਤੇਲ ਦੀ।
ਅੱਜ ਪਿੰਡ ਵਾਸੀ ਤੁਸੀਂ ਚੱਲੇ ਹੋ, ਪਿੰਡ ਦੇ ਵਿੱਚ ਦੇਖ ਰਿਹਾ ਕਿ ਕਾਫੀ ਬਜ਼ੁਰਗ ਨੇ, ਉਹ ਸੇਵਾ ਕਰਨ ਲਈ ਪਹੁੰਚ ਜਾ ਰਹੇ ਨੇ ਔਰ ਇੱਕ ਇੱਕ ਕਿੱਲੇ ਦੇ ਵਿੱਚ ਜਾਂ ਕਿੰਨੇ ਕਿੱਲੇ ਉੱਥੇ ਜਿਹੜੀ ਕਿ ਤੁਹਾਡੇ ਵੱਲੋਂ ਸੇਵਾ ਕੀਤੀ ਜਾਏਗੀ?
ਇਹ ਬਿਲਕੁਲ ਜੀ, ਇਹ ਢਾਈ ਤਿੰਨ ਸੌ ਕਿੱਲਾ ਜੀ ਜਿਹੜੀ ਜ਼ਮੀਨ ਆਪਾਂ ਗੋਦ ਲਈ ਆ, ਇਹ ਗੁਰੂ ਸਾਹਿਬ ਦੀ ਕਿਰਪਾ ਵਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ, ਤੇ ਉਹ ਬਿਜਾਈ ਕਰਨ ਚੱਲੇ ਜੀ, ਖਾਦ ਬੀਜ ਵੀ ਲਿਆ ਜੀ ਅਸੀਂ।
ਇੱਕ ਦਿਨ ਦਾ ਕੰਮ ਤਾਂ ਨਹੀਂ, ਫਿਰ ਉੱਥੇ ਪੜਾਅ ਲਾਓਗੇ, ਕਿੰਨੇ ਦਿਨ ਉੱਥੇ ਰਹੋਗੇ, ਕਿੰਨੇ ਦਿਨ ਸੇਵਾ ਚੱਲੂਗੀ?
ਇਹ ਗੁਰੂ ਸਾਹਿਬ ਦੇ ਹੱਥ ਵਾਸੇ ਜੀ, ਕਿੰਨੇ ਦਿਨ ਪੜਾਅ ਰੱਖਦਾ ਵਾ, ਪੜਾਅ ਤਾਂ ਅਸੀਂ ਲਾਵਾਂਗੇ ਜ਼ਰੂਰ। ਅੱਗੇ ਲਿਆ ਜੀ ਆਪਾਂ ਉਹਨਾਂ ਕੋਲ ਬੈਗ ਲਈ ਆ, ਇੱਕ ਦੋ ਬੈਗ ਲਈ ਆ। ਉਹਦੇ ਵਿੱਚ ਅਸੀਂ ਆਖਿਆ ਵੀ ਕੋਈ ਵੀ ਸਾਡੀ ਧੀ ਭੈਣ ਜਾਂ ਕੋਈ ਬੱਚੀ ਉੱਥੇ ਨਹੀਂ ਹੋਣੀ ਚਾਹੀਦੀ, ਉੱਥੇ ਸਾਨੂੰ ਸਪੈਸ਼ਲ ਜਿਹੜਾ ਖਾਲੀ ਉਹ ਮਕਾਨ ਚਾਹੀਦਾ ਜੀ, ਉੱਥੇ ਜਾ ਕੇ ਅਸੀਂ ਜਿਹੜਾ ਵਾ ਆਪਣਾ ਪੜਾਅ ਲਾਵਾਂਗੇ। ਬਾਕੀ ਲਾਗੇ ਚਾਗੇ ਕੋਈ ਵੀ ਬਹਾਦਰ ਕੋਈ ਵੀਰ ਆਉਂਦਾ ਵਾ ਤੇ ਉਹਦੀ ਵੀ ਬਿਜਾਈ ਅਸੀਂ ਇਹ ਪਿੰਡ ਦਾ ਹੀ ਨਹੀਂ, ਉਹਦੀ ਵੀ ਨਾਲ ਕਰਵਾ ਦਾਂਗੇ। ਤੇ ਇਸ ਕਰਕੇ ਅਸੀਂ ਸਾਰਾ ਪਿੰਡ ਇੱਕ ਇਕੱਠਾ, ਪਿੰਡ ਸੁਲਤਾਨਵਿੰਡ ਵੱਲੋਂ ਸਾਰਾ ਪਿੰਡ ਸਾਰਾ ਇਲਾਕਾ ਇਕੱਤਰ ਹੋ ਕੇ ਅਸੀਂ ਸਾਰੇ ਜਿਹੜੇ ਆ ਇਹ ਹਲੂਣਾ ਮਾਰ ਕੇ ਚੱਲੇ ਆ ਜੀ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਸਾਰੇ ਰਲ ਮਿਲ ਕੇ ਹੁਣ ਚਾਲੇ ਪਾਉਣ ਲੱਗੇ ਆ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਮੇਰਾ ਨਾਮ ਮਨਜੀਤ ਸਿੰਘ।
ਹਾਂਜੀ, ਇਹਨੂੰ ਇਹਨੂੰ ਇਕੱਤਰ ਹੋ ਕੇ ਸੇਵਾ ਕਰਨ ਲਈ ਚੱਲੇ ਹੋ ਪਿੰਡਾਂ ਦੇ ਵਿੱਚ ਜਿਹੜੇ ਕਿ ਹੜ੍ਹ ਪ੍ਰਭਾਵਿਤ ਪਿੰਡ ਨੇ, ਜਿੱਦਾਂ ਦੇ ਕਿਸਾਨਾਂ ਦੀ ਜ਼ਮੀਨਾਂ ਖਰਾਬ ਹੋ ਗਈਆਂ।
ਅੱਜ ਸਾਰਾ ਪਿੰਡ ਹੀ ਇਕੱਠਾ ਹੋ ਕੇ ਹੀ ਚੱਲੇ ਆ, ਕਿਉਂਕਿ ਇਹ ਜਿਹੜੀ ਸੇਵਾ ਵਾ ਸਾਡੇ ਹਿੱਸੇ ਆਈ ਆ ਦੋ ਪਿੰਡਾਂ ਦੀ, ਇਹ ਬੱਲੜਕੇ ਤੇ ਦੂਜੋਕੇ, ਇਹ ਫਿਰੋਜ਼ਪੁਰ ਔਰ ਪੱਟੀ ਦੇ ਵਿਚਕਾਰ ਆ।
ਤੇ ਬਾਕੀ ਸਾਰੇ ਵੀਰ ਭਰਾ ਵੱਧ ਤੋਂ ਵੱਧ ਚੜ੍ਹ ਕੇ ਟਰੈਕਟਰ ਆਪਣੇ ਲੈ ਕੇ ਆਏ ਨੇ ਤੇ ਬਾਕੀ ਇਹਨਾਂ ਦਾ ਮੈਂ ਧੰਨਵਾਦ ਕਰਦਾ, ਜਿਹੜੇ ਵੀਰ ਸੁਲਤਾਨਵਿੰਡ ਤੋਂ ਆਪਣਾ ਟਾਈਮ ਕੱਢ ਕੇ, ਸਮਾਂ ਕੱਢ ਕੇ ਹੜ੍ਹ ਪੀੜਤਾਂ ਵਾਸਤੇ ਆਏ ਆ, ਉਹਨਾਂ ਦਾ ਮੈਂ ਜੀ ਆਇਆਂ ਕਹਿੰਦਾ। ਅੱਗੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਇਹ ਸੇਵਾ ਚੱਲੇਗੀ?
ਇਹ ਤੇ ਹੁਣ ਉੱਤੇ ਡਿਪੈਂਡ ਕਰਦਾ ਨਾ ਵਾ, ਮਤਲਬ ਕਿੰਨੇ ਦਿਨ ਚੱਲਦੀ ਆ। ਜੇ ਕੋਈ ਵੀਰ ਭਰਾ ਉੱਥੇ ਆਊਗਾ ਹੋਰ ਵੀ, ਕੋਈ ਦੋ ਕਿੱਲੇ ਵਾਲਾ ਜਾਂ ਚਾਰ ਕਿੱਲਿਆਂ ਵਾਲਾ ਆਊਗਾ, ਉਹਦੀ ਅਸੀਂ ਪੈਲੀਆਂ ਬਚਾ ਕੇ ਆਵਾਂਗੇ ਨਾਲ, ਤੇ ਖਾਦ ਬੀਜ ਅਸੀਂ ਲੈ ਚਲੇ ਨਾਲ।
ਕੋਈ ਟਰੈਕਟਰ ਉੱਥੇ ਰਹਿਣਗੇ, ਕੋਈ ਸੇਵਾਦਾਰ ਵੀ ਉੱਥੇ ਰਹਿਣਗੇ ਤੁਹਾਡੇ ਪਿੰਡ ਵੱਲੋਂ?
ਹਾਂਜੀ, ਟਰੈਕਟਰ ਵੀ ਉੱਥੇ ਰਹਿਣਗੇ ਤੇ ਜਿੰਨਾ ਚਿਰ ਬਿਜਾਈ ਨਹੀਂ ਹੁੰਦੀ ਉਹਨਾਂ ਚਿਰ ਭਾਵੇਂ ਦਸ ਦਿਨ ਲੱਗਣ ਜਾਂ ਚਾਰ ਦਿਨ ਲੱਗਣ ਜਾਂ ਦੋ ਦਿਨ ਲੱਗਣ, ਉੱਥੇ ਟਰੈਕਟਰ ਰਹਿਣਗੇ।
ਜੀ।
ਬਾਕੀ ਇਦਾਂ ਵੀਰ ਭਰਾ ਵਾਰੀ ਵਾਰੀ ਕੋਈ ਚਾਰ ਪੰਜ ਆ ਗਏ, ਚਾਰ ਪੰਜ ਚੱਲ ਗਏ, ਇਸੇ ਤਰ੍ਹਾਂ ਰੂਟੀਨ ਵਾਈ ਆਈ ਜਾਵਾਂਗੇ।
ਠੀਕ।